ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸ੍ਰੀ ਅਜੇ ਗਾਂਧੀ IPS SSP Moga ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਵਿੱਚ ਤੇ DSP ਸਰਦਾਰ ਜੋਰਾ ਸਿੰਘ SP headquarter ਤੇ SHO ਸਦਰ ਗੁਰਸੇਵਕ ਸਿੰਘ ਜਿਹੜੇ ਆਪਣੇ ਪੁਲਿਸ ਪਾਰਟੀ ਨਾਲ ਇਹ ਇਲਾਕੇ ਦੇ ਵਿੱਚ ਮੁਸਤੈਦੀ ਨਾਲ ਇਹ ਡਿਊਟੀ ਕਰ ਰਹੇ ਸੀ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਜਿਹਦੇ ਵਿੱਚ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਬੰਦੇ ਕਰੇਟਾ ਗੱਡੀ ਦੇ ਵਿੱਚ ਆ ਰਹੇ ਆ ਤੇ ਉਹਨਾਂ ਕੋਲ ਵੈਪਨ ਵੀ ਹੈਗਾ। ਤੇ ਉਹ ਗੱਡੀ ਨੂੰ ਜਦੋਂ ਨਾਕੇ ਤੇ ਇਹਨਾਂ ਨੇ ਚੈੱਕ ਕੀਤਾ ਤੇ ਪੰਜ ਬੰਦੇ ਉਹਨਾਂ ਵਿੱਚੋਂ ਕਾਬੂ ਕੀਤੇ ਤੇ ਜਿਨ੍ਹਾਂ ਕੋਲੋਂ ਇੱਕ ਪਿਸਟਲ 7.65 ਤੇ ਦੋ ਮੈਗਜ਼ੀਨ ਤੇ 18 ਜਿੰਦਾ ਕਾਰਤੂਸ ਅਤੇ ਇੱਕ ਕਰੇਟਾ ਕਾਰ PB 61 C 8700 ਬਰਾਮਦ ਹੋਈ। ਤੇ ਇਹਨਾਂ ਤੇ ਜਿਹੜੇ ਇਹ ਪਤਾ ਕਰਨ ਤੇ ਇਹਨਾਂ ਦੀ ਪੁੱਛਗਿੱਛ ਕਰਨ ਤੇ ਇੱਕ ਸਤਪਾਲ ਸਿੰਘ ਉਰਫ ਪਾਲੀ, ਇਹਦੇ ਖਿਲਾਫ ਦੋ ਮੁਕੱਦਮੇ ਦਰਜ ਆ ਪਹਿਲਾਂ ਹੀ 379 ਬੀ ਦੇ ਤੇ 379 ਬੀ ਦੇ ਦੋਵੇਂ ਮੁਕੱਦਮੇ ਫਾਜ਼ਿਲਕਾ ਤੇ ਸਦਰ ਫਾਜ਼ਿਲਕਾ ਦਰਜ ਹੋਏ ਆ। ਤੇ ਗੁਰਮੇਜ ਸਿੰਘ ਉਰਫ ਗੁਰੀ ਪੁੱਤਰ ਸਤਨਾਮ ਸਿੰਘ, ਇਹਦੇ ਵੀ ਸਦਰ ਫਾਜ਼ਿਲਕਾ ਤੇ ਜਲਾਲਾਬਾਦ ਦੇ ਵਿੱਚ ਦੋ ਮੁਕੱਦਮੇ ਦਰਜ ਹੈਗੇ ਆ, ਪੰਜ ਮੁਕੱਦਮੇ ਦਰਜ ਆ ਇਹਦੇ ਉੱਪਰ। ਇਹਦੇ ਵਿੱਚ ਸਿਟੀ ਫਿਰੋਜ਼ਪੁਰ 'ਚ ਵੀ ਦਰਜ ਹੈਗੇ ਆ ਤੇ ਜਲਾਲਾਬਾਦ ਦੇ ਵਿੱਚ ਵੀ ਦਰਜ ਹੈਗੇ ਆ। ਤੇ ਅਮਨ ਕੁਮਾਰ ਉਰਫ ਅਮਨਾ, ਇਹਨਾਂ ਦੇ ਖਿਲਾਫ ਤਿੰਨ ਮੁਕੱਦਮੇ ਇਹਦੇ ਖਿਲਾਫ ਦਰਜ ਆ। ਇਹਨਾਂ ਨੇ ਦੋ ਬੰਦੇ ਹੋਰ ਆ, ਮਨਜੀਤ ਉਰਫ ਮੰਜੂ ਤੇ ਪਵਨ ਕੁਮਾਰ ਉਰਫ ਪਵਨਾ, ਤੇ ਇਹਨਾਂ ਤੋਂ ਵੀ ਜਿਹੜੀ ਹੁਣ ਗ੍ਰਿਫਤਾਰੀ ਪਾ ਲਈ ਆ। ਇਹਨਾਂ ਤੋਂ ਹੁਣ ਰਿਮਾਂਡ ਲੈ ਕੇ ਇਹਨਾਂ ਦੀ ਸਖਤੀ ਨਾਲ ਪੁੱਛਗਿੱਛ ਕਰਕੇ ਇਹ ਕਿਸ ਪਰਪਜ਼ ਲਈ ਇੱਧਰ ਆਏ ਸੀਗੇ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ ਤੇ ਅਗਲੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਊਗੀ।
ਇਹ ਸਾਰੇ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਸਾਰੇ ਫਾਜ਼ਿਲਕਾ ਸਾਈਡ ਦੇ ਹੈਗੇ ਆ, ਜਲਾਲਾਬਾਦ ਦੇ।
ਤੇ ਮੋਗੇ ਕਿਵੇਂ ਆਏ ਸੀ? ਕਿਸੇ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ?
ਇਹ ਹੁਣ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਗੱਲ ਕਲੀਅਰ ਹੋਊਗੀ ਵੀ ਇਹ ਕਿ ਉਹ ਵੀ ਸਾਰਾ ਕੁਝ ਚੈੱਕ ਕਰ ਰਹੇ ਆ ਇਹਨਾਂ ਦਾ, ਕਿਉਂਕਿ ਜਿਹੜਾ ਵੈਪਨ ਲੈ ਕੇ ਚੱਲਣਾ ਤੇ ਇਹਦੇ ਵਿੱਚ ਕੁਝ ਨਾ ਕੁਝ ਤਾਂ ਨਜ਼ਰ ਆਉਂਦਾ।
ਗੈਂਗ ਨਾਲ ਦਾ ਸੰਬੰਧ ਇਹਨਾਂ ਦਾ?
ਮੁਕੱਦਮੇ ਵੀ ਹੈਗੇ ਇਹਨਾਂ ਤੇ, ਜਿੱਦਾਂ ਦੋ ਦੋ, ਤਿੰਨ ਤਿੰਨ ਤੇ ਪੰਜ ਮੁਕੱਦਮੇ ਵੀ ਇੱਕ ਤੇ ਹੈਗੇ ਦਰਜ। ਇਹ ਸਾਰਾ ਕੁਝ ਕਲੀਅਰ ਕਰਕੇ ਤੇ ਰਿਮਾਂਡ ਦੇ ਵਿੱਚ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਇਹ ਕਰੇਟਾ ਗੱਡੀ ਕਿਹਦੀ ਸੀ ਸਰ?
ਇਹ ਕਰੇਟਾ ਗੱਡੀ ਕਿਹੜੀ ਦੀ?
ਕਰੇਟਾ ਗੱਡੀ ਅਗਲੀ ਵਾਰ ਆਪਣੇ ਕਾਰਵਾਈ ਮਤਲਬ ਤਸਦੀਕ ਵਗੈਰਾ ਕਰਕੇ ਦੱਸਦੇ ਹਾਂ।
ਅੱਛਾ, ਉਹਦੀ ਤਸਦੀਕ ਵਗੈਰਾ ਪੇਪਰ ਸਾਰੇ ਕਰ ਰਹੇ ਆ ਤੇ ਜਿਹਦੇ ਵੀ ਉਹ ਅੱਗੇ ਆਉਣ ਤੇ ਆਪਾਂ ਕਰਦੇ ਹਾਂ।
ਸਾਰੇ ਕਾਗਜ਼ ਵਗੈਰਾ ਗੱਡੀ 'ਚ ਮਿਲੇ ਜੀ ਕੋਈ।
ਮੌਕੇ 'ਤੇ ਕਾਗਜ਼ ਕੋਈ ਨਹੀਂ ਸੀ।
ਮੌਕੇ 'ਤੇ ਕਾਗਜ਼ ਨਹੀਂ ਕੋਈ ਮਿਲਿਆ।
DSP ਸਾਹਿਬ, ਇਹ ਜਿਹੜੇ ਪੰਜੋਂ ਆਰੋਪੀ ਗ੍ਰਿਫਤਾਰ ਕੀਤੇ, ਇਹ ਆਪਸ ਚ ਦੋਸਤ ਹੈ, ਰਿਸ਼ਤੇਦਾਰ ਹੈ, ਕਿਵੇਂ ਇਹਨਾਂ ਦੇ ਮੁਲਾਕਾਤ ਹੋਈ?
ਨਹੀਂ, ਇਹਨਾਂ ਦੇ ਵਿੱਚ ਭਰਾ ਵੀ ਹੈਗੇ ਆ ਦੋ ਤਾਂ ਜਾਣੇ, ਤੇ ਇਹ ਕੁਛ ਇਹਨਾਂ ਦੇ ਪਹਿਲਾਂ ਮੁਕੱਦਮੇ ਦਰਜ ਵੀ ਹੈਗੇ ਆ, ਕੇਸ ਬਾਰ ਵੀ ਹੈਗੇ ਆ, ਇਹ ਆਪਸ ਵਿੱਚ ਜਿਹੜੇ ਇਕੱਠੇ ਹੋਏ।